ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਅੱਜ ਚੌਧਰੀ ਮਾਈਨਰ ਦਾ ਦੌਰਾ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਚੌਧਰੀ ਮਾਈਨਰ 1959 ਤੋਂ ਬਾਅਦ, ਯਾਨੀ ਕਿ 65 ਸਾਲ ਬਾਅਦ ਦੁਬਾਰਾ ਤੋਂ ਫਿਰ ਬਣ ਕੇ ਤਿਆਰ ਹੋ ਰਹੀ ਹੈ, ਜਿਸ ਨੂੰ ਜਲਦ ਹੀ ਲੋਕਾਂ ਦੇ ਸਮਰਪਿਤ ਵੀ ਕੀਤਾ ਜਾਵੇਗਾ। ਬਣ ਰਹੀ ਮਾਈਨਰ ਦਾ ਦੌਰਾ ਕਰਨ ਤੋਂ ਬਾਅਦ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਚੌਧਰੀ ਮਾਈਨਰ ਤਕਰੀਬਨ 90% ਬਣ ਕੇ ਤਿਆਰ ਹੋ ਚੁੱਕੀ ਹੈ, ਬਸ ਇੱਕ ਦੋ ਪੁਲ ਹੀ ਰਹਿ ਗਏ ਨੇ, ਜਿਨ੍ਹਾਂ ਨੂੰ ਬਹੁਤ ਜਲਦ ਤਿਆਰ ਕਰ ਲਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਜਿਹੜੀਆਂ ਜ਼ਮੀਨਾਂ ਨੂੰ ਕਦੇ ਪਾਣੀ ਨਹੀਂ ਲੱਗਿਆ ਸੀ, ਇਸ ਮਾਈਨਰ ਦੇ ਬਣਨ ਦੇ ਨਾਲ ਉੱਥੇ ਵੀ ਪਾਣੀ ਪਹੁੰਚੇਗਾ, ਜਿਸ ਦੇ ਨਾਲ ਕਿਸਾਨ ਖੁਸ਼ਹਾਲ ਹੋਰ ਹੋਣਗੇ। ਉਹਨਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਇਸ ਇਲਾਕੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਲੱਖਾਂ ਰੁਪਈਆਂ ਦੀਆਂ ਪਾਈਪਾਂ ਪਾ ਕੇ ਦੂਰ ਵਾਲੇ ਖੇਤਰ ਤੋਂ ਪਾਣੀ ਇੱਥੇ ਮੁਹੱਈਆ ਕਰਵਾਇਆ ਜਾ ਰਿਹਾ ਸੀ, ਪਰ ਇਸ ਮਾਈਨਰ ਦੇ ਬਣਨ ਦੇ ਨਾਲ ਜਿੱਥੇ ਹੁਣ ਕਿਸਾਨਾਂ ਨੂੰ ਆਪਣੇ ਖੇਤਾਂ ਅੰਦਰ ਜਿੱਥੇ ਪਾਣੀ ਮਿਲੇਗਾ, ਉੱਥੇ ਹੀ ਕਿਸਾਨਾਂ ਦੀਆਂ ਫਸਲਾਂ ਵੀ ਵਧੀਆ ਹੋਣਗੀਆਂ। ਇਸ ਮੌਕੇ ਉਹਨਾਂ ਦੇ ਨਾਲ ਸਿੰਚਾਈ ਵਿਭਾਗ ਦੇ ਅਧਿਕਾਰੀ ਵੀ ਮੌਜੂਦ ਸਨ।
ਤੇ ਕਦੋਂ ਤੱਕ ਇਹ ਜਿਹੜਾ ਹੁਣ ਇਹਦੀ ਸ਼ੁਰੂਆਤ ਹੋ ਜਾਏਗੀ? ਤੁਸੀਂ ਅੱਜ ਜਾਇਜ਼ਾ ਲੈਣ ਲਈ ਪਹੁੰਚੇ ਹੋ।
ਤੁਹਾਡੇ ਸਾਹਮਣੇ ਹੈ, ਜਿਹੜਾ ਕੰਮ ਹੋ ਨਹੀਂ ਸਕਦਾ ਸੀ। ਇਹਦੇ ਲਈ ਮੈਂ ਆਪਦੇ ਵੱਡੇ ਭਰਾ ਦਾ ਬਹੁਤ ਧੰਨਵਾਦੀ ਹਾਂ, ਸੁਖਜੀਤ ਜੀ ਦਾ, ਕਿਉਂਕਿ ਲਾਸਟ ਟਾਈਮ ਇਹ ਅਬੋਹਰ ਹੁੰਦੇ ਸੀ, ਉਸ ਦਿਨ ਵੀ ਸਾਡੀ ਇੱਥੇ ਮੀਟਿੰਗ ਸੀ ਔਰ ਅਬੋਹਰ ਔਰ ਫਿਰੋਜ਼ਪੁਰ ਦੇ ਦੋਨੋਂ ਐਕਸੀਅਨ ਸਾਹਿਬਾਨ ਆਏ। ਇਹਨਾਂ ਨੇ ਇਹ ਪ੍ਰਪੋਜ਼ਲ ਬਣਾਈ ਸੀ ਵੀ ਹੋ ਸਕਦਾ ਆਪਾਂ ਇਹਦਾ ਲੈਵਲ ਚੈੱਕ ਕਰਾ ਲਈਏ, ਤੇ ਜੇ ਬਣਦੀ ਹੈ ਤਾਂ ਜ਼ਰੂਰ ਬਣਾਵਾਂਗੇ। I think ਉਸ ਗੱਲ ਨੂੰ 7-8 ਮਹੀਨੇ ਹੋ ਗਏ, 9 ਮਹੀਨੇ ਹੋ ਗਏ, ਪਰ ਤੁਹਾਡੇ ਸਾਹਮਣੇ ਅੱਜ ਚੌਧਰੀ ਮਾਈਨਰ ਤਕਰੀਬਨ 90% ਬਣ ਕੇ ਤਿਆਰ ਹੈ। ਇੱਕ ਇਹ ਪੁਲ ਰਹਿ ਗਿਆ, ਇਹ ਡਰੇਨ ਦਾ ਪੁਲ ਹੈ ਔਰ ਇੱਕ ਮੇਨ ਰੋਡ ਦਾ ਇਹ ਪੁਲ ਰਹਿ ਗਿਆ ਬਣਨ ਵਾਲਾ। ਦੋ ਪੁਲ ਰਹਿੰਦੇ ਆ ਬਣਨ ਵਾਲੇ। ਇਸ ਤੋਂ ਬਾਅਦ ਜਿਹੜੀ ਜ਼ਮੀਨਾਂ ਨੂੰ ਕਦੇ ਪਾਣੀ ਲੱਗਿਆ ਨਹੀਂ ਸੀ, ਨਹਿਰੀ ਪਾਣੀ, ਉਹ ਜ਼ਮੀਨਾਂ ਨੂੰ ਵੀ ਹੁਣ ਨਹਿਰੀ ਪਾਣੀ ਲੱਗੂਗਾ ਔਰ ਚੌਧਰੀ ਮਾਈਨਰ 1959 ਤੋਂ ਬਾਅਦ 65 ਸਾਲਾਂ ਬਾਅਦ ਤਿਆਰ ਹੋ ਕੇ ਪਿੰਡਾਂ ਨੂੰ ਮਿਲਣਾ ਹੈ। ਇਸ ਗੱਲ ਦੀ ਸਾਰੇ ਪਿੰਡ ਮੁਬਾਰਕਾਂ ਔਰ ਮੈਂ ਸਿਹਤ ਡਿਪਾਰਟਮੈਂਟ ਦਾ ਸਪੀਡ ਨਾਲ ਇਹ ਕੰਮ ਪੂਰਾ ਕਰਿਆ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ।
ਇਹ ਸ਼ੁਰੂਆਤ ਇਹਦੀ ਹੋ ਜਾਏਗੀ।
ਬਾਕੀ ਸਾਰੀ ਨਹਿਰ ਤੁਹਾਡੇ ਸਾਹਮਣੇ ਕੰਪਲੀਟ ਹੋ ਚੁੱਕੀ ਹੈ ਬਣ ਕੇ। ਬਸ ਇਹ ਦੋ ਪੁਲ ਰਹਿ ਗਏ। I think ਹੋਰ ਇੱਕ ਮਹੀਨੇ ਦਾ ਕੰਮ ਹੈ ਮੈਕਸਿਮਮ। ਇੱਕ ਮਹੀਨੇ ਬਾਅਦ ਇਹਨਾਂ ਲੋਕਾਂ ਨੂੰ, ਜਿਨ੍ਹਾਂ ਨੇ ਕਦੇ 60 ਸਾਲ ਹੋ ਗਏ ਨਹਿਰੀ ਪਾਣੀ ਵੇਖਿਆ ਨਹੀਂ ਸੀ, ਕਈਆਂ ਨੇ ਮੈਂ ਸੁਣਿਆ ਸੀ ਵੀ ਪਿੱਛੇ 70-70, 80-80 ਲੱਖ ਰੁਪਇਆ ਲਾ ਕੇ ਸਦਰਨ ਬਣਾਏ ਤੇ ਆਪਦੇ ਬੋਰ ਕਰਕੇ ਟਿਊਬ ਪਾਈਪਲਾਈਨ ਪਾ ਰੱਖੀ ਆ, ਪਰ ਹਰ ਬੰਦਾ ਨਹੀਂ ਸਮਰੱਥ ਹੁੰਦਾ, ਜਿਹਦੇ ਕੋਲ ਜ਼ਮੀਨ ਜ਼ਿਆਦਾ ਉਹ ਕਰ ਲੈਂਦਾ। ਬਟ ਹੁਣ ਹਰ ਬੰਦੇ ਨੂੰ, ਜਿਹਦੇ ਕੋਲ 1 ਕਿੱਲਾ ਹੈ, ਜਿਹਦੇ ਕੋਲ 10 ਕਿੱਲੇ, ਉਹਨੂੰ ਵੀ ਓਨਾ ਪਾਣੀ ਮਿਲੇਗਾ। ਇਸ ਗੱਲ ਦੀ ਉਹਨਾਂ ਨੂੰ ਮੁਬਾਰਕਬਾਦ ਜਲਦੀ ਦਿਆਂ।
ਧੰਨਵਾਦ।